ਆਓ ਵੀ ਮਿੱਤਰੋ, ਇਹ ਇੱਕ ਸ਼ਖਸ ਹੈ, ਇਹ ਲੋਹਾ ਖਾਂਦਾ ਹੈ। ਇਹ ਤੁਸੀਂ ਇਹ ਜਿਹੜੀ ਵੀਡੀਓ ਆਏ ਦੇਖ ਕੇ ਦੱਸਣਾ ਜ਼ਰੂਰ ਕਿ ਜਿਹੜਾ ਇਹ ਸ਼ਖਸ ਹੈ, ਇਹ ਲੋਹਾ ਕਿਸ ਤਰੀਕੇ ਨਾਲ ਇਹ ਖਾ ਰਿਹਾ ਜੀ। ਇਹ ਮੈਨੂੰ ਬੜਾ ਅਜੀਬੋ ਗਰੀਬ ਕੰਮ ਲੱਗਿਆ ਇਹ ਮਿੱਤਰੋ। ਦੁਨੀਆ ਪਰੇ ਤੋਂ ਪਰੇ ਪੜੀ ਹੈ ਜੀ, ਅਤੇ ਇੱਕ ਛੋਟਾ ਵੀ ਕੈਂਕਰ ਬਾਡੀ ਦੇ ਵਿੱਚ ਚਲਿਆ ਜਾਵੇ ਲੋਹੇ ਦਾ, ਬੜਾ ਹੈਰਾਨ ਔਰ ਪਰੇਸ਼ਾਨ ਕਰ ਦਿੰਦਾ ਕੰਮ। ਔਰ ਇਹ ਬੰਦਾ ਪਲੇਟਾਂ ਭਰ ਭਰ ਕੇ ਸੋਨੇ ਦੀਆਂ ਖਾ ਰਿਹਾ। ਇਹ ਗੱਲ ਮੇਰੀ ਸਮਝ ਤੋਂ ਪਰੇ ਹੈ ਜੀ, ਇਹ ਕਿੱਦਾਂ ਹੋ ਰਿਹਾ। ਜਦੀ ਕਿਸੇ ਭਾਈ ਨੂੰ ਇਹਦੇ ਬਾਰੇ ਜਾਣਕਾਰੀ ਹੈ ਕਿ ਇਹ ਕੀ ਹੋ ਰਿਹਾ, ਕੀ ਨਹੀਂ ਹੋ ਰਿਹਾ, ਤਾਂ ਕਮੈਂਟ ਕਰਕੇ ਜ਼ਰੂਰ ਦੱਸਣਾ ਜੀ। ਕਿਉਂ ਦੁਨੀਆ ਦੇ ਵਿੱਚ ਬਹੁਤ ਤਰ੍ਹਾਂ ਦੀ ਦੁਨੀਆ ਵੱਸਦੀ ਹੈ, ਅਜੀਬੋ ਗਰੀਬ ਢੰਗ ਤਰੀਕੇ ਨੇ ਦੁਨੀਆ ਕੋਲੇ। ਇਹ ਪਲੇਟ ਹੈ ਇਹਦੇ ਕੋਲੇ ਮਿੱਤਰੋ ਭਰੀ ਹੋਈ ਕਿੱਲਾਂ ਦੀ, ਇਹ ਇਹਨੂੰ ਖਾਈ ਜਾ ਰਿਹਾ, ਖਾਈ ਜਾ ਰਿਹਾ। ਔਰ ਸਭ ਤੋਂ ਬੜੀ ਗੱਲ ਕਿ ਇਹਦੇ ਦੰਦ ਨੇ ਜਾਂ ਸਾਲੇ ਵੇਲਣੇ ਨੇ ਕਿ ਜਿਹੜੀ ਕਿੱਲ ਜਾਂਦੇ ਹੀ ਅੰਦਰ ਪ੍ਰੈਸ ਹੋ ਜਾਂਦੀ ਹੈ। ਇਹ ਗੱਲ ਸਮਝ ਤੋਂ ਪਰੇ ਹੈ ਜੀ। ਆਹ ਦੇਖੋ ਕਿੱਡਾ ਸੰਗਲ ਰੱਖਿਆ ਇਹਨੇ ਇਹਦੇ ਵਿੱਚ, ਠੀਕ ਹੈ ਜੀ। ਅਤੇ ਆਹ ਬੰਦਾ ਦੇਖੋ, ਲੈ ਕਰੋ ਗੱਲ,
ਬੀਬੀ ਨੇ ਜਾਓ, ਤੁਸੀਂ ਆਂਟੀ ਨਾਲ ਜਾਓ।
ਸੰਗਲ ਤੋੜਤਾ ਹੈ, ਸੰਗਲ ਵੀ ਖਾ ਗਿਆ ਬੰਦਾ। ਅਤੇ ਇਹਨੂੰ ਕੀ ਕਹੋਗੇ ਜੀ ਤੁਸੀਂ, ਕੀ ਕਹਿ ਸਕਦੇ ਹੋ ਇਹ ਗੱਲ ਨੂੰ ਮਹਾਰਾਜ? ਉਹਦਾ ਸੰਗਲ ਖਾਂਦਾ। ਆਹ ਦੇਖੋ, ਇਹਨੇ ਫੇਰ ਕਿੱਲ ਚੱਕ ਲਏ, ਸੰਗਲ ਪਸੰਦ ਨਹੀਂ ਆਇਆ ਅਤੇ ਕਿੱਲ ਖਾਣ ਲੱਗ ਗਿਆ ਮਹਾਰਾਜ। ਇਹੀ ਮਸ਼ੀਨਰੀ ਹੈ ਇਹ ਬੰਦੇ ਦੇ ਸਰੀਰ ਵਿੱਚ ਕੀ ਹੈ, ਇਹ ਗੱਲ ਸਮਝ ਨਹੀਂ ਆਉਂਦੀ। ਜਦੋਂ ਤੁਹਾਨੂੰ ਸਮਝ ਆ ਜਾਏ ਇਹਦੀ, ਤਾਂ ਮਿੱਤਰੋ ਇਹਦੇ ਬਾਰੇ ਕਮੈਂਟ ਕਰਕੇ ਤੁਸੀਂ ਜ਼ਰੂਰ ਦੱਸਣਾ ਜੀ ਕਿ ਇਹ ਕੀ ਕਲਾ ਵਰਤਾਈ ਹੈ ਬੰਦੇ ਨੇ। ਕੁਛ ਸਮਝ ਆਈ ਹੈ ਗੱਲ? ਮੇਰੇ ਤੇ ਨਹੀਂ ਆਈ ਸਮਝ ਵਿੱਚ। ਠੀਕ ਹੈ ਜੀ, ਮੁੱਠੀਆਂ ਭਰ ਭਰ ਇਹ ਕਿੱਲਾਂ ਖਾਂਦਾ ਹੈ ਅਤੇ।
ਜਈਏ ਕਹਿੰਦੀ ਬੀਬੀ ਨਾਲ ਜਾਣਾ।
ਆ ਬੜਾ ਅਜੀਬ ਬੰਦਾ, ਮੈਂ ਬੜਾ ਹੈਰਾਨ ਹੋਇਆ ਜੀ ਇਹ ਵੀਡੀਓ ਦੇਖ ਕੇ। ਸੋਚਿਆ ਵੀ ਚਲੋ ਦੋਸਤ ਮਿੱਤਰਾਂ ਦੀ ਰਾਏ ਲੈਂਦੇ ਹਾਂ ਅਤੇ ਉਹ ਇਸ ਨੂੰ ਕਿਵੇਂ ਔਰ ਕਿਸ ਲਹਿਜੇ ਨਾਲ ਦੇਖਦੇ ਨੇ।
ਖੇਡੀ ਜਾਂਦੀਆਂ ਨੇ ਇੱਥੇ, ਹੋਰ ਕੋਈ ਆਉਂਦਾ।
ਅਤੇ ਤੁਹਾਡੇ ਸਾਹਮਣੇ ਹੀ ਹੈ ਜੀ ਜੋ ਕੁਝ ਇਹ ਕਰ ਰਿਹਾ, ਮੇਰੀ ਤੇ ਸਮਝ ਤੋਂ ਪਰੇ ਦੀ ਗੱਲ ਹੈ। ਠੀਕ ਹੈ ਮਿੱਤਰੋ ਜੀ, ਇਹ ਦੇਖੋ ਦਿਖਾ ਰਿਹਾ ਬਾਸਲਾਂ ਬੂਸਲਾਂ ਜੀਆਂ ਸਭ ਛਕੀ ਜਾ ਰਿਹਾ ਹੈ ਬੰਦਾ। ਠੀਕ ਹੈ ਜੀ ਬਾਈ, ਕਮੈਂਟ ਕਰਕੇ ਦੱਸਣਾ, ਬੜੀ ਮਿਹਰਬਾਨੀ, ਸ਼ੁਕਰੀਆ। ਔਰ ਬੜੀ ਹੈਰਾਨ ਕਰਨੇ ਵਾਲੀ ਵੀਡੀਓ ਹੈ ਮਹਾਰਾਜ ਇਹ। ਠੀਕ ਹੋ ਗਿਆ ਜੀ, ਸਤਿ ਸ਼੍ਰੀ ਅਕਾਲ ਮਹਾਰਾਜ।